कोटा।
हाँ।
कोटा से बेलगहना रोड जाना पड़ेगा, बेलगहना केंद्रा के।
इधर से क्यों नहीं जाने देते?
टाइगर रिजर्व है।
टाइगर रिजर्व है पहले अच्छा, शिकार करके मार दिए।
करके। करंट में चिपका दिए।
तो इसमें से अब कौन जा सकता है? ਆਹ ਪਤਾ ਨਹੀਂ ਕਿਹੜਾ ਜਾਨਵਰ ਆ ਯਾਰ, ਉਹ ਉਹਦੇ ਸੜਕ ਦੇ ਵਿਚਾਲੇ ਤੁਰਿਆ ਜਾਂਦਾ। ਹੁਣ ਨਾ ਨੇੜੇ ਜਾ ਕੇ ਦੇਖ ਸਕਦੇ ਆ, ਉਹ ਉਹਦੇ ਵਿਚਾਲੇ ਜੀ। ਜਾ ਕੇ ਮੈਨੂੰ ਐਂ ਲੱਗ ਰਿਹਾ ਸੀ ਵੀ ਕੋਈ ਟਾਈਗਰ ਜਾਂ ਕੋਈ ਤੇਂਦੂਆ ਸੜਕ ਦੇ ਉੱਤੇ ਜਾ ਰਿਹਾ। ਮੈਂ ਫੋਨ ਨਾਲ ਜ਼ੂਮ ਕਰਕੇ ਦੇਖਿਆ, ਉਹ ਕੁਝ ਜ਼ਿਆਦਾ ਦੂਰ ਸੀ, ਮੈਂ ਨੇੜੇ ਜਾਣ ਦਾ ਰਿਸਕ ਵੀ ਨਹੀਂ ਲੈ ਸਕਦਾ ਸੀ।
17 किलोमीटर जाना है आप।
ठीक है।
इस रास्ते में एकदम सीधा जाओगे, उसको छोड़ना मत।
ठीक है, ये भाई सही बता रहे हैं, मैं भी ऐसा ही बता रहा है।
17 किलोमीटर गाँव गाँव है ना।
तो क्या हो गया, उधर शेर भी है ना।
एंट्री।
नो। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਇਸ ਟਾਈਮ ਆਪਾਂ ਖੜੇ ਹਾਂ ਜੀ ਛਤੀਸਗੜ੍ਹ। ਛਤੀਸਗੜ੍ਹ ਤੋਂ ਆਪਾਂ ਹੌਲੀ ਹੌਲੀ ਐਮਪੀ ਵਾਲੇ ਪਾਸੇ ਨੂੰ ਜਾ ਰਹੇ ਹਾਂ। ਰਾਤ ਆਪਾਂ ਇਸ ਜਗ੍ਹਾ ਦੇ ਉੱਤੇ ਰੁਕੇ ਸੀ, ਇਹਦਾ ਨਾਮ ਹੈਗਾ ਜੀ ਕੋਟਾ, ਜ਼ਿਲ੍ਹਾ ਇਹਨੂੰ ਪੈ ਜਾਂਦਾ ਬਿਲਾਸਪੁਰ। ਬਹੁਤ ਸੋਹਣਾ ਹੋਟਲ ਬਣਿਆ ਹੋਇਆ, 1500 ਰੁਪਏ ਦਾ ਕਮਰਾ ਸੀ। ਰੋਟੀ ਪਾਣੀ ਬਾਹਲੀ ਸਵਾਦ ਬਣਾਉਂਦੇ ਸੀ ਯਾਰ। ਅੱਜ ਹੀ ਮੈਂ ਸਵੇਰੇ ਮੈਂ ਕਿਹਾ ਇੱਥੋਂ ਹੀ ਰੋਟੀ ਪਾਣੀ ਛਕ ਕੇ ਆਪਾਂ ਫੇਰ ਗਾਹਾਂ ਚੱਲਾਂਗੇ, ਰਾਹ 'ਚ ਨਹੀਂ ਫਿਰ ਆਪਾਂ ਖੜਦੇ। ਰਾਹ ਦੇ ਵਿੱਚ ਅੱਜ ਆਪਾਂ ਨੂੰ ਪਊਗਾ ਜੀ ਇੱਕ ਤਾਂ ਜੰਗਲ ਪੈਣਾ ਬਹੁਤ ਖਤਰਨਾਕ। ਕੱਲ੍ਹ ਮੈਂ ਰਾਤ ਇੱਥੇ ਆ ਕੇ ਰੁਕ ਗਿਆ ਸੀ, ਉਹ ਜੰਗਲ ਵਿੱਚ ਦੀ ਉਹਨਾਂ ਨੇ ਮੈਨੂੰ ਕ੍ਰਾਸ ਨਹੀਂ ਕਰਨ ਦੇਣਾ ਸੀ, ਕਿਉਂਕਿ ਉੱਥੇ ਟਾਈਗਰ ਰਿਜ਼ਰਵ ਆ ਯਾਰ, ਹਾਥੀ ਉੱਥੇ ਤਾਂ ਚਲੋ ਨਾਰਮਲ ਗੱਲਾਂ ਨੇ, ਪਰ ਉੱਥੇ ਤੇਂਦੂਏ, ਬਾਘ ਵਗੈਰਾ ਹੈਗੇ ਨੇ, ਟਾਈਗਰ ਵਗੈਰਾ ਉੱਥੇ ਹੈਗੇ ਨੇ, ਬਕਾਇਦਾ ਬੋਰਡ ਲੱਗੇ ਹੋਏ ਨੇ। ਉਸ ਜੰਗਲ ਨੂੰ ਕਿਹਾ ਜਾਂਦਾ ਅਚਾਨਕਮਾਰ, ਬਹੁਤ ਵੱਡਾ ਉਹ ਅਮਰਕੰਟਕ ਵਾਈਲਡ ਲਾਈਫ ਸੈਂਚੁਰੀ ਉਹਨੂੰ ਕਿਹਾ ਜਾਂਦਾ। ਜੰਗਲ ਜਿਹੜਾ ਮੇਨ ਜੰਗਲ ਆ ਉਹਨੂੰ ਕਿਹਾ ਜਾਂਦਾ ਅਚਾਨਕਮਾਰ। ਨਾਂ ਵੀ ਦੇਖ ਲਓ ਕਿਹੋ ਜਿਹਾ ਵੀ ਅਚਾਨਕ ਮਾਰ, ਲੁੱਕ ਕੇ ਜੇ ਮਾਰ, ਪਤਾ ਨਾ ਲੱਗੇ ਇਹਨੂੰ ਮੋਟਰਸਾਈਕਲ ਜਿਹੇ ਵਾਲੇ ਨੂੰ। ਤੇ ਉਸ ਤੋਂ ਉਹਨੂੰ ਕ੍ਰਾਸ ਕਰਕੇ ਆਪਾਂ ਫਿਰ ਆਪਾਂ ਐਮਪੀ ਦੇ ਵਿੱਚ ਦਾਖਲ ਹੋਵਾਂਗੇ, ਠੀਕ ਆ। ਤੇ ਐਮਪੀ ਦੇ ਵਿੱਚ ਆਪਾਂ ਅਮਰਕੰਟਕ ਜਿਹੜਾ ਸਥਾਨ ਆ ਜੀ ਇਤਿਹਾਸਿਕ, ਉੱਥੇ ਪਹੁੰਚਣ ਦੀ ਆਪਾਂ ਕੋਸ਼ਿਸ਼ ਕਰ ਰਹੇ ਹਾਂ। ਜਿੱਥੇ ਤੱਕ ਵੀ ਪਹੁੰਚ ਸਕਦੇ ਹੋ ਉੱਥੇ ਤੱਕ ਪਹੁੰਚਾਂਗੇ। ਸੱਚ ਹਾਂ, ਰਾਤ ਮੈਂ ਇੱਥੇ ਤਾਂ ਰੁਕ ਗਿਆ, ਉਸ ਜੰਗਲ ਵਿੱਚ ਦੀ ਲੰਘਣ ਨਹੀਂ ਦਿੰਦੇ ਕਿਸੇ ਨੂੰ 3-4 ਵਜੇ ਤੋਂ ਬਾਅਦ। ਮੋਟਰਸਾਈਕਲ ਵਾਲਿਆਂ ਵਾਸਤੇ ਖਾਸ ਖਤਰਾ ਹੁੰਦਾ, ਚੈੱਕ ਪੋਸਟਾਂ ਵਗੈਰਾ ਆਉਂਦੀਆਂ ਨੇ, ਇਹ ਮੈਨੂੰ ਸੁਣਨ ਦੇ ਵਿੱਚ ਪਤਾ ਲੱਗਿਆ। ਫਿਰ ਰਾਤ ਮੈਨੂੰ ਉੱਥੋਂ ਮੋੜਦੇ, ਉੱਥੇ ਜੇ ਮੈਂ ਚਲਾ ਜਾਂਦਾ ਨਾ ਅਮਰਕੰਟਕ ਵਾਲੇ ਉੱਧਰਲੇ ਪਾਸੇ ਨੂੰ, ਅਚਾਨਕਮਾਰ ਵਾਲੇ ਪਾਸੇ ਨੂੰ, ਫਿਰ ਮੈਨੂੰ ਉਹਨਾਂ ਨੇ ਉੱਥੋਂ ਮੋੜ ਦੇਣਾ ਸੀ, ਫਿਰ ਵਾਪਸ ਇੱਥੇ ਆਉਣਾ ਪੈਂਦਾ। ਪਹਿਲੀ ਰਾਤ ਲੇਟ ਹੋ ਗਏ ਸੀ, 8, 8:30 ਵਜੇ ਦਾ ਟਾਈਮ ਹੋ ਗਿਆ ਸੀ, ਫਿਰ ਮੈਂ ਇਸ ਹੋਟਲ ਦੇ ਵਿੱਚ ਰੁਕ ਗਿਆ ਸੀ। ਹੁਣ ਪ੍ਰਸ਼ਾਦਾ ਪਾਣੀ ਛਕਦੇ ਹਾਂ ਤੇ ਚੱਲਦੇ ਹਾਂ ਜੀ ਜੰਗਲ ਵਿੱਚ ਦੀ, ਦੇਖਿਓ ਕਿਵੇਂ ਦਾ ਰਹਿੰਦਾ ਆਪਣਾ ਸਫ਼ਰ। ਵਾਹਿਗੁਰੂ, ਧੰਨ ਗੁਰੂ ਨਾਨਕ। ਲਓ ਜੀ, ਅਮਰਕੰਟਕ ਵਾਲੇ ਪਾਸੇ ਨੂੰ ਆਪਾਂ ਚਾਲੇ ਪਾਤੇ। ਓਏ ਮਰ ਗਿਆ ਸੀ ਕੁੱਤਾ, ਕੁੱਤੇ ਢੱਠੇ ਇੱਥੇ ਬੁਰਾ ਹਾਲ ਹੀ ਆ। ਤੇ ਹੁਣ ਆਪਾਂ ਜੰਗਲ ਵਿੱਚ ਦੀ ਲੰਘਣਾ ਜੀ, ਜਿਹਨੂੰ ਕਿਹਾ ਜਾਂਦਾ ਅਚਾਨਕਮਾਰ ਜੰਗਲ। ਇੱਕ ਦੋ ਬੰਦਿਆਂ ਤੋਂ ਸੁਣਨ ਦੇ ਵਿੱਚ ਇਹ ਆਇਆ ਵੀ ਕਹਿੰਦੇ ਲੰਘਣ ਨਹੀਂ ਦੇਣਾ ਤੁਹਾਨੂੰ ਭਾਈ ਉਧਰ ਦੀ। ਆਹ ਦੇਖੋ ਟਾਈਗਰ ਰਿਜ਼ਰਵ, 15 ਕਿਲੋਮੀਟਰ ਦੀ ਦੂਰੀ ਆ। ਇੱਕ ਦੋ ਬੰਦਿਆਂ ਨੇ ਮੈਨੂੰ ਕਿਹਾ ਲੰਘਣ ਨਹੀਂ ਦੇਣਾ ਤੇ ਇੱਕ ਦੋ ਨੇ ਕਿਹਾ ਲੰਘਣ ਦੇਣਗੇ ਵੀ ਸ਼ਾਮ ਨੂੰ ਨਹੀਂ ਲੰਘਣ ਦਿੰਦੇ। ਇਹ ਹੁਣ ਉੱਥੇ ਜਾ ਕੇ ਪਤਾ ਲੱਗੂਗਾ। ਜੇ ਇੱਧਰ ਦੀ ਨਾ ਲੰਘਣ ਦਿੱਤਾ ਫਿਰ ਦੇਖਦੇ ਆ ਕਿੱਧਰ ਦੀ ਜਾਣ ਦੇਣਗੇ।
ਇਹ ਆਖਰੀ ਪਿੰਡ ਆ ਜੀ ਕੋਟਾ, ਜਿਹੜਾ ਅਮਰਕੰਟਕ ਦਾ ਵਾਈਲਡ ਲਾਈਫ ਸੈਂਚੁਰੀ ਆ, Achanakmar wild life sanctuary ਆ, ਉਹ ਅੱਧੀ ਪੈਂਦੀ ਆ ਛਤੀਸਗੜ੍ਹ ਦੇ ਵਿੱਚ ਤੇ ਅੱਧੀ ਪੈਂਦੀ ਆ ਉਹ ਐਮਪੀ ਦੇ ਵਿੱਚ। ਇਹ ਵੀ ਜਿੱਧਰ ਨੂੰ ਆਪਾਂ ਚੱਲੇ ਆ ਨਾ, ਇਹ ਬੰਗਾਲ ਟਾਈਗਰ ਦਾ ਦੂਜਾ ਘਰ ਆ। ਤੇ ਬਲੈਕ ਪੈਂਥਰ ਹੁੰਦੇ ਨੇ ਨਾ, ਇੱਕ ਕਾਲੇ ਰੰਗ ਦੀ ਵੱਡੀ ਕੈਟ ਫੈਮਿਲੀ ਦੇ ਵਿੱਚ ਇੱਕ ਵੱਡੀ ਬਿੱਲੀ ਹੁੰਦੀ ਆ, ਤੇ ਉਹ ਵੀ ਇੱਥੇ ਦੇਖੀ ਗਈ ਆ 2022 2023 ਦੇ ਵਿੱਚ। ਅੱਜ ਕੋਈ ਸਫ਼ਰ ਬੜਾ ਲੰਬਾ ਨਹੀਂ ਹੈਗਾ। ਅੱਜ ਆਪਾਂ ਸੁੱਖੀ ਸਾਂਦੀ ਟਾਈਗਰ ਰਿਜ਼ਰਵ ਜਿਹੜਾ ਵਾਈਲਡ ਲਾਈਫ ਸੈਂਚੁਰੀ ਆ, ਇਹਨੂੰ ਕ੍ਰਾਸ ਕਰਨਾ। ਹਿਰਨ ਹੁਰਨ ਭਾਲੂ ਭੂਲੂ ਤਾਂ ਉੱਥੇ ਹੈਗੇ ਨੇ ਆਮ। ਜਿਹੜੀ ਟਾਈਗਰਾਂ ਦੀ ਗਿਣਤੀ ਆ ਉਹ ਦੱਸੀ ਜਾਂਦੀ ਆ ਰਿਕਾਰਡ ਦੇ ਅਕੋਰਡਿੰਗ, ਜੇ ਆਪਾਂ ਗੱਲ ਕਰੀਏ 15 ਤੋਂ 20 ਟਾਈਗਰ ਕਿਹੇ ਜਾਂਦੇ ਨੇ। ਟਾਈਗਰ ਦੀ ਗੱਲ ਕਰ ਰਹੇ ਆਪਾਂ ਬਾਘ ਦੀ, ਬਾਘ ਜਿਹਨੂੰ ਕਿਹਾ ਜਾਂਦਾ। ਟਾਈਗਰ ਹੋਰ ਹੁੰਦਾ, ਚੀਤਾ ਹੋਰ ਹੁੰਦਾ, ਲੈਪੜ ਹੋਰ ਹੁੰਦਾ, ਸ਼ੇਰ ਹੋਰ ਹੁੰਦਾ, ਬੱਬਰ ਸ਼ੇਰ ਹੋਰ ਹੁੰਦਾ। ਆਪਾਂ ਸਾਰੇ ਇਹਨੂੰ ਇੱਕੋ ਹੀ ਕੈਟਾਗਰੀ 'ਚ ਲੈਂਦੇ ਆ, ਪਰ ਲੈਪੜ ਦੀ ਗੱਲਬਾਤ ਹੋਰ ਆ। ਲੈਪੜ ਓਨਾ ਤੰਗ ਨਹੀਂ ਕਰਦਾ, ਬਾਘ ਤੰਗ ਕਰਦਾ। ਟਾਈਗਰ ਸ਼ਿਕਾਰ ਕਰ ਲੈਂਦਾ ਬੰਦੇ ਦਾ, ਸ਼ੇਰ ਸ਼ਿਕਾਰ ਕਰ ਲੈਂਦਾ ਬੰਦੇ ਦਾ, ਲੈਪੜ ਬੰਦੇ ਦਾ ਸ਼ਿਕਾਰ ਨਹੀਂ ਕਰਦਾ। ਲੈਪੜ ਬੱਕਰੀਆਂ ਦਾ, ਭੇਡਾਂ ਦਾ ਤੇ ਇਹਨਾਂ ਦਾ ਸ਼ੌਕੀਨ ਹੁੰਦਾ, ਉਹ ਛੋਟੇ ਜਾਨਵਰਾਂ ਦਾ ਜਿੰਨਾ ਤੇ ਉਹਦਾ ਜ਼ੋਰ ਚੱਲਦਾ। ਜੇ ਮੱਝ ਦਾ ਸ਼ਿਕਾਰ ਨਹੀਂ ਕਰਦਾ, ਗਾਂ ਦਾ ਸ਼ਿਕਾਰ ਨਹੀਂ ਕਰਦਾ ਇਹ ਲੈਪੜ, ਲੈਪੜ ਦਾ ਜ਼ੋਰ ਨਹੀਂ ਚੱਲਦਾ ਉੱਥੇ। ਸ਼ੇਰ ਸ਼ਿਕਾਰ ਕਰ ਲੈਂਦਾ ਉਹਨਾਂ ਦਾ, ਲੈਪੜ ਦਾ, ਮੱਝ ਦਾ, ਗਾਂ ਦਾ, ਕਿਉਂਕਿ ਸ਼ੇਰ 'ਚ ਜਾਨ ਵੱਧ ਹੁੰਦੀ ਹੈ। ਇਹ ਉਹ ਦੇਖੋ ਸਾਹਮਣੇ ਲਿਖਿਆ ਹੋਇਆ Achanakmar tiger reserve, distance 12 kilometre, tiger reserve ਦੂਰੀ 12 ਕਿਲੋਮੀਟਰ। ਠੀਕ ਹੈ ਜੀ। ਸਾਈਡ ਤੇ ਸ਼ੇਰ ਛਾਪਿਆ ਵੀ ਹੋਇਆ। ਸਿੱਧਾ ਜਾ ਰਿਹਾ ਰਾਹ ਲੋਰਮੀ ਨੂੰ, ਪੰਡਰੀਆਂ ਨੂੰ, ਤੇ ਆਪਾਂ ਸੱਜੇ ਪਾਸੇ ਮੁੜਨਾ ਇੱਧਰ ਨੂੰ, ਅਚਾਨਕਮਾਰ ਵਾਲੇ ਪਾਸੇ ਨੂੰ। ਬਸ ਲੰਘਣ ਦੇ ਦੇਣ, ਜਾਣ ਦੇ ਦੇਣ, ਫੇਰ ਤਾਂ ਆਪਣਾ ਐਕਸਪੀਰੀਅੰਸ ਵਧੀਆ ਹੋ ਜਾਊਗਾ। ਨਹੀਂ ਜੇ ਵਾਪਸ ਮੋੜਤਾ ਫਿਰ ਪਤਾ ਨਹੀਂ ਕਿਹੜੇ ਰਾਹ ਵਿੱਚ ਦੀ ਜਾਵਾਂਗੇ, ਕਿਉਂਕਿ ਮੈਨੂੰ ਇੱਕ ਦੋ ਨੇ ਦੱਸ ਪਾਤੀ, ਕਹਿੰਦੇ ਬਾਈ ਤੈਨੂੰ ਲੰਘਣ ਨਹੀਂ ਦੇਣਾ ਮੋਟਰਸਾਈਕਲ ਤੇ, ਕਹਿੰਦਾ ਉੱਥੇ ਬਾਹਲੇ ਜ਼ਿਆਦਾ ਟਾਈਗਰ ਨੇ। ਕਿਉਂਕਿ ਰਾਹ ਦਾ ਜਿਹੜਾ ਮਰਜ਼ੀ ਚਲਾ ਜਾਵਾਂ ਮੈਂ, ਅਚਾਨਕਮਾਰ ਜੰਗਲ ਵਿੱਚ ਦੀ ਹੋ ਕੇ ਜਾਣਾ ਪੈਣਾ, ਕਿਉਂਕਿ ਬਹੁਤ ਵੱਡਾ ਐ ਫੈਲਿਆ ਹੋਇਆ। ਪਰ ਜੇ ਕਿਸੇ ਹੋਰ ਰਾਹ ਭੇਜਤਾ ਤਾਂ ਇਹ ਹੋ ਸਕਦਾ ਵੀ ਉਹ ਰਾਹ ਇਹਦੇ ਨਾਲੋਂ ਜ਼ਿਆਦਾ ਸੇਫ ਹੋਵੇ। ਇਹ ਆ ਗਈ ਜੀ ਇੱਥੇ ਚੈੱਕ ਪੋਸਟ। ਜੇ ਚੈੱਕ ਪੋਸਟ ਤੋਂ ਲੰਘਣ ਦੇ ਤਾਂ ਫਿਰ ਤਾਂ ਆਪਾਂ ਨੂੰ ਜਾਣ ਦੇਣਗੇ ਅੱਗੇ, ਨਹੀਂ ਨਹੀਂ।
कोई एंट्री करनी है? मैंने अमरकंटक रोड बंद है।
यहाँ से कोटा, कोटा से बेलगहना रोड जाना पड़ेगा, बेलगहना केंदा केवची अमरकंटक।
हाँ, इधर से क्यों नहीं जाने देते?
टाइगर रिजर्व है,
टाइगर रिजर्व है, पहले तो जाते थे लोग।
पहले चालू था, अब नहीं है। ये यहाँ से 10 के बाद टाइगर रिजर्व लग जाता है, आगे बेलगहना
हाँ, तो रिजर्व के बीच में से जाते थे ना पर्ची।
हाँ, वो मतलब एक
देंगे तो वहाँ
नहीं, किसी को भी नहीं जाने देते, या मेरी बाइक को नहीं जाने देंगे,
नहीं देंगे, बाइक से नहीं देंगे।
इनकी गाड़ी को जाने देंगे, इनको भी नहीं जाने देंगे। क्यों? पहले जाते थे यार लोग,
हाँ पहले जाते थे भैया, अभी बंद हो गया ना एकदम।
ज़्यादा टाइगर हो गए।
हाँ ज़्यादा टाइम
कोई टाइगर नहीं सू तो नहीं गई, बच्चे बुच्चे तो नहीं दे दिए?
एक
करो करो डिस्कस करो।
चलो थोड़ा जाके आऊँ अंदर।
देख लो, जाओगे तो चल लो।
ਚਲੋ ਠੀਕ ਹੈ ਯਾਰ, ਇਹਦਾ ਬੰਦ ਹੀ ਕਰਤਾ ਇਹਨਾਂ ਨੇ, ਕਾਟਾ ਹੀ ਮਾਰਤਾ। ਜਿਹੜੇ ਆਹ ਲੋਕ ਫਿਰਦੇ ਨੇ, ਇਹਨਾਂ ਦੇ ਇੱਥੇ ਘਰ ਨੇ। ਰਾਤ ਨੂੰ ਇਹਨਾਂ ਨੂੰ ਪਤਾ ਵੀ ਦਿਨੇ ਟਾਈਗਰ ਬਾਹਰ ਨਹੀਂ ਨਿਕਲਦੇ, ਰਾਤ ਨੂੰ ਨਿਕਲਦੇ ਨੇ ਤੇ ਰਾਤ ਨੂੰ ਫਿਰ ਆਪਦੇ ਸਾਰੇ ਘਰਾਂ ਘੁਰਾਂ 'ਚ ਵੜ ਜਾਂਦੇ ਨੇ। ਜਿਵੇਂ ਆਹ ਨਾ, ਇਹ ਜਾਨਵਰਾਂ ਦੇ ਪਾਣੀ ਪੀਣ ਨੂੰ ਹੁੰਦੀਆਂ ਨੇ ਥਾਵਾਂ। ਉਹ ਜਿਹੜੇ ਗੱਡੀ ਵਾਲੇ ਸੀ, ਉਹਨਾਂ ਨੇ ਵੀ ਅਮਰਕੰਟਕ ਜਾਣਾ ਸੀ, ਉਹਨਾਂ ਨੂੰ ਮੋੜਤਾ। ਹੁਣ ਆਪਾਂ ਕੁਛ ਹੱਦ ਤੱਕ ਜਾ ਕੇ ਆਉਣੇ ਆ। ਹੁਣ ਇੰਨੀ ਦੂਰ ਆਏ, ਐਕਸਪੀਰੀਅੰਸ ਤਾਂ ਕਰਾਂਗੇ। ਉਹ ਬਾਈਆਂ ਦੀ ਗੱਲ ਸੱਚੀ ਸੀ ਜਿਹੜੇ ਹੋਟਲ 'ਚ ਮਿਲੇ ਸੀ। ਉਹ ਯਾਰ ਇੱਥੇ ਤਾਂ ਹੋਰ ਹੀ ਫੀਲ ਜਾਣ ਲੱਗ ਗਿਆ। ਦੇਖਿਓ ਸਾਰਾ ਅੱਗੇ ਜੰਗਲ ਖਾਲੀ, ਉਹ ਪਿੱਛੇ ਖਾਲੀ। ਚੱਲ ਕੋਈ ਹਿਰਨ ਹੁਰਨ ਹੀ ਮਿਲ ਜੇ ਦੇਖਣ ਨੂੰ। ਆਹ ਦੇਖੋ, ਨਹੀਂ ਆਹ ਤਾਂ ਬਈ ਪੂਰਾ ਟਾਈਗਰ ਰਿਜ਼ਰਵ ਲੱਗ ਰਿਹਾ ਹੁਣ ਤਾਂ। ਜਿਹੜੀ ਇੱਥੇ ਜੰਗਲ ਸਫਾਰੀ ਵੀ ਹੁੰਦੀ ਹੈ ਨਾ, ਜੀਪ 'ਚ ਬਿਠਾ ਕੇ ਤੁਹਾਨੂੰ ਲੈ ਕੇ ਜਾਣਗੇ। ਮੇਰੀ ਪੂਰੀ ਨਿਗਾਹ ਹੁਣ ਜੰਗਲ ਦੇ ਵਿੱਚ ਆ ਵੀ ਉਹਨਾਂ ਪਰਾਂ ਤੋਂ ਮੈਨੂੰ ਕੁਝ ਦੇਖ ਨਾ ਜਾਵੇ। ਨਾਲੇ ਤਾਂ ਮੈਂ ਪੰਗੇ ਲੈਣਾ, ਨਾਲੇ ਮੈਂ ਡਰਦਾ। ਮੈਂ ਤਾਂ ਸਪੀਡ ਹੌਲੀ ਕਰ ਲਈ। ਹੁਣ ਅੱਗੇ ਜੇ ਕੋਈ ਬੰਦਾ ਬੰਦਾ ਆਇਆ ਫਿਰ ਮਾੜਾ ਜਿਹਾ ਕਰਾਂਗੇ। ਜਿਹੜੇ ਹਿਸਾਬ ਦੀ ਸੜਕ ਆ ਛੋਟੀ ਜਿਹੀ, ਯੂ ਟਰਨ ਵੀ ਨਹੀਂ ਵੱਜਣਾ। ਇਹ ਤਾਂ ਖਤਰਨਾਕ ਸ਼ੁਰੂ ਹੋ ਗਿਆ ਕੰਮ ਯਾਰ। ਉਹ ਦੇਖੋ, ਹੁਣ ਤਾਂ ਫੀਲ ਆ ਰਿਹਾ। ਉਹ ਕੀ ਫਿਰਦਾ ਸੜਕ ਦੇ ਵਿਚਾਲੇ, ਉਹ ਤੁਹਾਨੂੰ ਸ਼ਾਇਦ ਨਾ ਦਿਖ ਰਿਹਾ ਹੋਵੇ। ਮੈਂ ਦਿਖਾਵਾਂ ਤੁਹਾਨੂੰ ਜ਼ੂਮ ਕਰਕੇ ਕੈਮਰੇ ਨਾਲ, ਅਗਲਾ ਸ਼ਾਟ ਤੁਸੀਂ ਫੋਨ ਨਾਲ ਦੇਖੋਗੇ। ਉਹ ਦੇਖੋ ਵਿਚਾਲੇ, ਫੋਨ ਨਾਲ ਦਿਖ ਰਿਹਾ, ਇਦੋਂ ਬਾਅਦ ਤਾਂ ਜ਼ੂਮ ਵੀ ਨਹੀਂ ਹੋਣਾ। ਨਹੀਂ ਯਾਰ ਮੁੜੀਏ ਅੱਗੇ, ਮਾਹੌਲ ਠੀਕ ਨਹੀਂ ਹੈਗਾ, ਛੱਡ ਪਰੇ। ਉਹ ਵੀ ਅੱਗੇ ਜਾ ਕੇ 5-4 ਕਿਲੋਮੀਟਰ ਬਾਅਦ ਮੁੜਨਾ ਪੈਣਾ, 5-4 ਕਿਲੋਮੀਟਰ ਤਾਂ ਪਾ ਹੀ ਗਏ। ਅੱਜ ਦੀ ਡੇਟ ਦੇ ਵਿੱਚ ਇਸ Achanakmar wild life sanctuary ਦੇ ਵਿੱਚ ਜੰਗਲ ਸਫਾਰੀ ਕਰਾਉਂਦੇ ਨੇ। 2500 3000 ਤੋਂ ਲੈ ਕੇ ਸ਼ੁਰੂ ਹੋਏ ਨੇ ਜੰਗਲ ਸਫਾਰੀ, ਤੇ ਜੀਪ ਦੇ ਵਿੱਚ ਬਿਠਾ ਕੇ ਤੁਹਾਨੂੰ ਦਿਖਾ ਕੇ ਲੈ ਕੇ ਆਉਣਗੇ। ਇਹਦੀਆਂ ਫੋਟੋਆਂ ਫੂਟੋਆਂ ਪਈਆਂ ਨੇ ਇੰਟਰਨੈਟ ਦੇ ਉੱਤੇ, ਲਾਈਵ ਫੋਟੋਆਂ ਵੀ ਪਈਆਂ ਨੇ ਵੀ ਟਾਈਗਰ ਵਗੈਰਾ ਦੇਖੇ ਗਏ ਨੇ ਇਹਦੇ ਵਿੱਚ। यार भाई, अमरकंटक जाने के लिए कौन सा रास्ता जाना पड़ेगा? इधर जाऊं पहले? हाँ।
राइट लेना, 2 किलोमीटर आगे जाके लेफ्ट लेना।
ठीक है।
नहीं,
वो जान मेरी, उधर से जाने नहीं देते, जहां से आपने बताया है ना, मैं उधर जाके आया।
यहाँ से 17 किलोमीटर जाना है आप।
ठीक है।
इस रास्ते एकदम सीधा जाओगे, उसको छोड़ना मत।
ठीक है, ये भाई सही बता रहे हैं, मैप भी ऐसा ही बता रहा है।
17 किलोमीटर बता रहा हूँ, 17।
तो क्या हो गया, उधर शेर भी है ना।
नो एंट्री।
नो एंट्री है भाई।
17 किलोमीटर आप जाना, उसके बाद राइट मोड़ना, 2 किलोमीटर आगे जाना, दाल सागर मोड़ पड़ेगा, वो चौक से आप लेफ्ट मारना, वो सीधा एकदम पेंड्रा।
हाँ। ठीक है। ठीक है। बिल्कुल, ये वैसा ही बता रहा है, आपने सही बताया।
अरे नहीं जान पड़ेगा तो गाना छूट जाए ना दाल सागर।
पथरा कैसे नहीं धार सागर?
तो पलरा पथरा जाए ना बलगाना।
ਤੁਸੀਂ ਲੜ ਪਓ, ਮੈਂ ਚੱਲਿਆ ਹੈਂ।
पड़ेगा आपको पेट्रोल, धार सागर पेट्रोल पंप उसमें देख लेना।
ਬਸ ਠੀਕ ਆ, ਓਕੇ ਓਕੇ। ਚਲੋ ਜੀ, ਇਹ ਬੜਾ ਭੰਬਲ ਭੂਸਾ ਪੈ ਜਾਂਦਾ ਜਦੋਂ ਦੋ ਬੰਦਿਆਂ ਤੋਂ ਇਕੱਠੇ ਰਾਹ ਪੁੱਛ ਲਈਏ ਨਾ। ਅਪਡੇਟ ਹੋਣਾ ਵੀ ਜ਼ਰੂਰੀ ਆ। ਉਹ ਬਾਈ ਮੈਨੂੰ ਕਹਿੰਦਾ ਉਧਰ ਦੀ ਜਾ ਜੰਗਲ ਵਿੱਚ ਦੀ। ਹੁਣ ਇਹ ਐ ਹੁੰਦਾ ਨਾ, ਲੋਕਲ ਬੰਦੇ ਕਈ ਵਾਰ ਉਧਰ ਨਹੀਂ ਜਾਂਦੇ ਤਾਂ ਇਹਨਾਂ ਨੂੰ ਉਨੀ ਅਪਡੇਟ ਨਹੀਂ ਹੁੰਦੀ। ਤਾਂ ਉਹਨੂੰ ਮੈਂ ਕਿਹਾ, ਮੈਂ ਕਿਹਾ ਵੀ ਉਹ ਤਾਂ ਸ਼ੇਰ ਨੇ, ਜਾਣ ਨਹੀਂ ਦਿੰਦੇ ਯਾਰ। ਫਿਰ ਉਹ ਦੂਜੇ ਨੂੰ ਵੀ ਇਹੀ ਕਹੀ ਜਾ ਵੀ ਇਹਨੂੰ ਉਧਰ ਦੀ ਭੇਜ। ਚਲੋ ਜੀ, ਜਗ੍ਹਾ ਤੇ ਆਏ ਆ, ਸਾਹਮਣੇ ਲਿਖਿਆ ਹੋਇਆ ਕੋਟਾ। ਸਹੀ ਦੱਸਿਆ ਬਾਈ ਨੇ, 17 ਕਿਲੋਮੀਟਰ ਆਪਾਂ ਸਿੱਧਾ ਜਾਣਾ। ਕਹਿੰਦਾ ਰੋਡ ਨਾ ਛੱਡੀ ਸਿੱਧੀ।
ਉਹ ਉਧਰਲਾ ਪਾਸਾ ਬਾਹਲਾ ਖਤਰਨਾਕ ਲੱਗਦਾ ਸੀ, ਜਿੱਧਰ ਆਪਾਂ ਪਹਿਲਾਂ ਜਾ ਕੇ ਆਏ ਆ। ਇੱਧਰ ਤਾਂ ਕੋਈ ਨਾ ਕੋਈ ਆ ਜਾਂਦਾ ਵਿੱਚ। ਐਵੇਂ ਦਾ ਸੀ ਸੁੰਨ ਸਰਾਂ ਜੀ, ਉਹ ਆਹ ਚੀਜ਼ ਸੀ। ਬਸ ਮੂਹਰੋਂ ਕੋਈ ਬੰਦਾ ਨਾ ਨਾ ਆਵੇ ਤਾਂ ਉਹੋ ਜਿਹਾ ਫੀਲ ਆਊਗਾ। ਸੁੱਕੇ ਪਏ ਨੇ ਜੰਗਲ, ਮੱਚੇ ਪਏ ਨੇ ਗਰਮੀ ਨਾਲ, ਕੋਈ ਕੋਈ ਦਰਖਤ ਜਿਹਾ ਹਰਾ। ਆਹ ਦੇਖੋ, ਇਹੋ ਜਿਹੇ ਜੰਗਲਾਂ 'ਚ ਕੀ ਸਰਵਾਈਵ ਕਰਨਗੇ ਟਾਈਗਰ, ਕੀ ਨਾ। ਛਾਂ ਤਾਂ ਮਸਾਂ ਮਿਲਦੀ ਹੋਣੀ ਉਹਨਾਂ ਨੂੰ ਪੈਣ ਵਾਸਤੇ। ਭਾਈ, ਅਮਰਕੰਟਕ ਜਾਣਾ, ਅਮਰਕੰਟਕ। ਲੈਫਟ ਜਾਣਾ ਜਾਂ ਰਾਈਟ? ਇਧਰ? ਪਤਾ ਨਹੀਂ ਯਾਰ, ਮੈਪ ਦਿਖਾਈ ਜਾਂਦਾ ਉਧਰ ਨੂੰ ਜਾਓ। ਇੱਧਰਲੇ ਪਾਸੇ ਯਾਰ ਟਰਾਈਬਲ ਜਿਹੇ ਲੋਕ ਰਹਿੰਦੇ ਲੱਗਦੇ ਨੇ ਮੈਨੂੰ। ਮੈਂ ਮੂਰਤੀਆਂ ਮਾਰਤੀਆਂ ਬਣੀਆਂ ਦੇਖ ਰਿਹਾ ਨਾ, ਮਾੜਾ ਮੋਟਾ ਉਹਨਾਂ ਬੀਬੀਆਂ ਦਾ ਪਹਿਰਾਵਾ ਦੇਖ ਰਿਹਾ। ਸਰਦਾਰ ਭਗਤ ਸਿੰਘ ਮਹਾਵਿਦਿਆਲਿਆ। ਹੁਣ ਕਿਹਨੂੰ ਪੁੱਛੀਏ ਯਾਰ, ਇਹ ਕਿਹੜੇ ਪਾਸੇ ਨੂੰ ਲੈ ਗਿਆ ਆਪਾਂ ਨੂੰ? 2 ਘੰਟੇ ਹੋ ਗਏ ਲਗਾਤਾਰ ਮੋਟਰਸਾਈਕਲ ਚਲਾਉਂਦੇ ਨੂੰ। ਮੈਂ ਕਿਹਾ ਥੋੜ੍ਹਾ ਜਿਹਾ ਰਾਹ 'ਚ ਖੜ੍ਹ ਜਾਈਏ। ਇਸ ਟਾਈਮ ਵੀ ਆਪਾਂ ਜੰਗਲ ਦੇ ਵਿੱਚ ਹੀ ਖੜ੍ਹੇ ਹਾਂ। ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਣੀ ਚਾਹੁੰਦਾ ਵੀ ਜਿਹੜੀਆਂ ਗੱਲਾਂ ਜਾਂ ਜਿਹੜੇ ਕੰਮ ਅਸੀਂ ਕਰਦੇ ਹਾਂ, ਜਿਵੇਂ ਮੈਂ ਟਾਈਗਰ ਰਿਜ਼ਰਵ ਵਿੱਚ ਦੀ, ਫੋਰੈਸਟ ਵਿੱਚ ਦੀ ਲੰਘਣ ਦੀ ਕੋਸ਼ਿਸ਼ ਕਰ ਰਿਹਾ ਸੀ, ਉਹਨਾਂ ਨੇ ਚੱਲ ਮੈਨੂੰ ਨਹੀਂ ਜਾਣ ਦਿੱਤਾ, ਗੱਲ ਹੋਰ ਆ, ਨਹੀਂ ਮੈਂ ਰਿਸਕ ਲੈ ਲੈਂਦਾ, ਮੈਂ ਚਲੇ ਜਾਣਾ ਸੀ। ਡਰ ਤਾਂ ਹੁੰਦਾ ਹੀ ਆ, ਪਰ ਇਹ ਸਾਰੀਆਂ ਗੱਲਾਂ ਸਹੀ ਹੁੰਦੀਆਂ ਨੇ, ਅਸਲੀ ਹੁੰਦੀਆਂ ਨੇ, ਸੱਚੀ ਇਨਫੋਰਮੇਸ਼ਨ ਹੁੰਦੀ ਆ। ਕਿਤੇ ਤੁਸੀਂ ਇਹਨੂੰ ਸਮਝੋ ਵੀ ਨਹੀਂ ਨਹੀਂ, ਐਡੀ ਕੋਈ ਗੱਲਬਾਤ ਨਹੀਂ ਹੁੰਦੀ। ਡਰ ਦਾ ਮਾਹੌਲ ਤਾਂ ਹੁੰਦਾ, ਪਰ ਸਾਨੂੰ ਆਦਤ ਜਿਹੀ ਪੈ ਗਈ ਜਾਂ ਫਿਰ ਸਾਡਾ ਕੰਮ ਹੀ ਇਹ ਹੋ ਗਿਆ ਵੀ ਸਾਨੂੰ ਬਾਹਲਾ ਫਰਕ ਨਹੀਂ ਪੈਂਦਾ ਉਹ ਚੀਜ਼ਾਂ ਨਾਲ। ਇੱਕ ਵਾਰੀ ਕੀ ਹੋਇਆ ਸੀ, ਮੈਂ ਇਕੱਲਾ ਹੀ ਸੀ, ਮੈਂ ਹਾਟੂ ਪੀਕ ਆ ਜਿਹੜੀ ਹਿਮਾਚਲ ਦੇ ਵਿੱਚ, ਉੱਥੇ ਮੈਂ ਟੈਂਟ ਲਾਇਆ। ਮੈਂ ਬਕਾਇਦਾ ਦੱਸਿਆ ਵੀ, ਜਾਂ ਫਿਰ ਜਿਹੜੇ ਉੱਥੋਂ ਦੇ ਲੋਕਲ ਲੋਕ ਸੀ, ਮੈਂ ਉਹਨਾਂ ਦੀ ਵੀ ਜ਼ਬਾਨੀ ਦੱਸਿਆ, ਭਾਈ ਇੱਥੇ ਤੇਂਦੂਏ ਹੈਗੇ ਨੇ, ਇੱਥੇ ਭਾਲੂ ਹੈਗੇ ਨੇ। ਮੇਰੀ ਕਿਸਮਤ ਚੰਗੀ ਸੀ, ਮੈਂ ਟੈਂਟ ਲਾ ਕੇ ਉੱਥੇ ਰਾਤ ਕੱਟ ਕੇ ਮੁੜ ਆਇਆ, ਪਰ ਆਪਣਾ ਕੋਈ ਸਬਸਕ੍ਰਾਈਬਰ ਵੀਰ, ਆਪਾਂ ਨੂੰ ਪਿਆਰ ਕਰਨ ਵਾਲਾ, ਸੇਮ ਉਸੇ ਥਾਂ ਦੇ ਉੱਤੇ ਟੈਂਟ ਲਾ ਲਿਆ। ਕਹਿੰਦੇ ਵੀ ਇੱਥੇ ਹਰਸਿਮਰਨ ਨੇ ਵੀ ਟੈਂਟ ਲਾਇਆ ਸੀ, ਇੱਥੇ ਟੈਂਟ ਲਾ ਲੈਂਦੇ ਆ। ਤੇ ਜਦੋਂ ਟੈਂਟ ਲਾਇਆ ਬਾਈ, ਉਹ ਬੰਦੇ ਕੋਲ ਭਾਲੂ ਆ ਗਿਆ। ਉਹ ਬਾਈ ਕੋਲ ਮੇਰਾ ਨੰਬਰ ਸੀ, ਉਹਨੇ ਮੈਨੂੰ ਸਵੇਰੇ ਫੋਨ ਕੀਤਾ। ਬਾਈ ਕਹਿੰਦਾ ਵੀ ਮੇਰੇ ਤਾਂ ਕੰਨਾਂ ਨੂੰ ਹੱਥ ਲੱਗ ਗਏ। ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਜਦੋਂ ਆਪਾਂ ਵੀਡੀਓ 'ਚ ਦੱਸ ਰਹੇ ਹਾਂ ਵੀ ਇੱਥੇ ਤੇਂਦੂਏ ਹੈਗੇ ਨੇ, ਭਾਲੂ ਹੈਗੇ ਨੇ, ਤਾਂ ਗੱਲਾਂ ਸੱਚੀਆਂ ਨੇ ਇਹ। ਤੇ ਉਹ ਬਾਈ, ਮਤਲਬ ਉਹ ਮੈਂ ਕਹਿਣਾ ਇਹ ਚਾਹੁੰਦਾ ਬਈ ਇਹ ਗੱਲਾਂ ਸਾਰੀਆਂ ਜੋ ਅਸੀਂ ਕਰਦੇ ਹਾਂ, ਇਹ ਐਗਜ਼ੈਕਟ ਹੂਬਹੂ ਜਿਹੜੀ ਪ੍ਰੋਪਰ ਇਨਫੋਰਮੇਸ਼ਨ ਹੁੰਦੀ ਆ, ਤੁਹਾਨੂੰ ਉਹ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਹੁਣ ਜੇ ਮੈਂ ਤੁਹਾਨੂੰ ਦੱਸਿਆ ਵੀ ਇਸ ਟਾਈਗਰ ਰਿਜ਼ਰਵ ਦੇ ਵਿੱਚ 15 ਤੋਂ ਲੈ ਕੇ 20 ਟਾਈਗਰ ਦੇਖੇ ਗਏ ਨੇ। ਬਾਕੀ ਸ਼ਿਕਾਰ ਸ਼ਕੂਰ ਵਾਲੀ ਗੱਲ ਉਹ ਬਾਈ ਨੇ ਦੱਸੀ ਆ, ਉਹ ਚੀਜ਼ ਦਾ ਮੈਨੂੰ ਪਤਾ ਨਹੀਂ ਸੀ। 2023-24 ਦੇ ਵਿੱਚ ਕਿਹਾ ਜਾਂਦਾ ਵੀ ਜਿਹੜਾ ਬਲੈਕ ਪੈਂਥਰ ਹੁੰਦਾ, ਉਹ ਵੀ ਦੇਖਿਆ ਗਿਆ ਸੀ। ਫਿਲਹਾਲ ਇੱਥੋਂ ਲੋਕ ਲਾਕ ਲੰਘੀ ਜਾਂਦੇ ਨੇ, ਆਹ ਥਾਂ ਦੇ ਉੱਤੇ ਕੋਈ ਬਾਹਲਾ ਹੈ ਨਹੀਂ, ਪਰ ਮੈਂ ਤੁਹਾਨੂੰ ਜੇ ਮੈਪ ਤੇ ਦਿਖਾਵਾਂ ਨਾ, ਮੈਪ ਤੇ ਉਹ ਸ਼ੋਅ ਕਰ ਰਿਹਾ ਵੀ ਆਹ ਇਹ ਏਰੀਏ ਦੇ ਵਿੱਚ ਜਿੱਥੇ ਆਪਾਂ ਹੁਣ ਘੁੰਮ ਰਹੇ ਹਾਂ, ਇੱਥੇ ਨਾਰਮਲ ਲੋਕਾਂ ਦੇ ਘਰ ਨੇ, ਪਰ ਅੱਗੇ ਜਾ ਕੇ ਉਹ ਮੈਪ ਸਾਰਾ ਹਰਾ ਹਰਾ ਹੋ ਗਿਆ, ਮਤਲਬ ਉਹ ਜੰਗਲ ਆ ਜਾਣਗੇ ਉੱਥੇ। ਤੇ 5:30 ਵਜੇ ਨੂੰ, 6 ਵਜੇ ਨੂੰ ਹਨੇਰਾ ਹੋ ਜਾਣਾ। ਮੇਰੇ ਕੋਲ 2 ਘੰਟੇ ਹੈਗੇ ਨੇ ਤੇ 2 ਘੰਟਿਆਂ ਦੇ ਵਿੱਚ ਵਿੱਚ ਆਪਾਂ ਉਹ ਜੰਗਲ ਕ੍ਰਾਸ ਕਰਨਾ। ਇਹ ਨਾ ਹੋਵੇ ਕਿ ਆਪਾਂ ਨੂੰ ਕਿਤੇ ਜਾਣ ਨਾ ਦੇਣ, ਐਡਵੈਂਚਰ ਤਾਂ ਦੂਰ ਦੀਆਂ ਗੱਲਾਂ, ਪਰ ਆਪਾਂ ਅੱਗੇ ਵੀ ਜਾਣਾ ਨਾ ਅਮਰਕੰਟਕ ਵਾਲੇ ਪਾਸੇ ਨੂੰ, ਆਪਾਂ ਨੂੰ ਲੰਘਣ ਦੇ ਦੇਣ ਇੱਕ ਵਾਰੀ, ਬਾਕੀ ਦੇਖੀ ਜਾਊ। ਆਹ ਦੇਖੋ, ਤੁਹਾਨੂੰ ਮੈਂ ਮੈਪ ਤੇ ਦਿਖਾਉਣਾ ਵੀ ਆਪਾਂ ਆਹ ਜਿਹੜਾ ਵਾਈਟ ਵਾਈਟ ਆ ਨਾ ਸਾਰਾ, ਇਹ ਹੈਗਾ ਜੀ ਲੋਕਾਂ ਦੇ ਘਰ ਇੱਥੇ ਤੱਕ, ਆਹ ਇੱਥੇ ਤੱਕ ਜਿੱਥੇ ਰੇਲਵੇ SSC ਕੁਛ ਲਿਖਿਆ ਹੋਇਆ। ਉਸ ਤੋਂ ਬਾਅਦ ਜਿਹੜਾ ਆਹ ਥਾਂ ਸ਼ੁਰੂ ਹੋ ਗਈ ਹਰੀ ਹਰੀ, ਇਹ ਸਾਰਾ ਜੰਗਲ ਆ, ਠੀਕ ਆ। ਇੱਧਰ ਵੀ ਸਾਰਾ ਜੰਗਲ ਸੀ ਆਹ ਵਾਲਾ, ਆਪਾਂ ਇੱਥੋਂ ਮੁੜ ਕੇ ਆਏ ਆ ਆਹ ਵਾਲੇ ਪਾਸਿਓਂ, ਪਰ ਇਹ ਵੀ ਸਾਰਾ ਜੰਗਲ ਦਾ ਪਾਰਟ ਆ। ਇੱਥੋਂ ਆਪਾਂ ਲੰਘਣਾ ਹੁਣ ਦੁਬਾਰੇ। ਬਸ ਇੰਨਾ ਕੁ ਰਾਹ ਜਿਹੜਾ ਇਹ ਖਤਰਨਾਕ ਹੋ ਸਕਦਾ। ਕਿਲੋਮੀਟਰ ਕੋਈ ਬਾਹਲੇ ਨਹੀਂ ਹੈਗੇ, 63 ਕਿਲੋਮੀਟਰ ਆਪਾਂ ਜਾਣਾ, 1.5 ਘੰਟੇ ਦਾ ਰਾਹ। ਤੇ ਟਾਈਮ ਦੇਖੋ, 2:15 ਹੋ ਗਏ। ਅਮਰਕੰਟਕ, ਹਾਂ, ਇਹ ਰਾਹ ਦਿਖਾ ਰਿਹਾ, ਇੱਥੋਂ ਆਪਾਂ ਕ੍ਰਾਸ ਕਰਨਾ। ਉਦੋਂ ਬਾਅਦ ਇੱਧਰ ਦੀ ਵੀ ਜਾ ਸਕਦੇ, ਇੱਧਰ ਦੀ ਵੀ ਜਾ ਸਕਦੇ ਹਾਂ। ਉਹ ਉੱਥੇ ਲੋਕਾਂ ਨੂੰ ਪੁੱਛਣਾ ਪਊਗਾ ਵੀ ਕਿੱਧਰ ਦੀ ਜਾਣ ਦੇਣਗੇ ਆਪਾਂ ਨੂੰ। ਲੈ ਦੱਸ, ਹੋ ਜਾ ਪਰੇ, ਹੋ ਜਾ, ਹੋ ਜਾ। ਉਹ ਲਾਈਨ ਬਣਾਈ ਆਉਂਦੇ ਨੇ। ਆ ਕਿਸੇ ਦੀ ਗੱਡੀ ਖਰਾਬ ਹੋ ਗਈ ਹੋਣੀ, ਖੜਾਈ ਖੜ੍ਹੇ ਦੇ ਵਿਚਾਰੇ। ਇਹ ਬੜਾ ਕੰਮ ਔਖਾ ਹੋ ਜਾਂਦਾ ਵੀ ਜੰਗਲ ਦੇ ਵਿੱਚ ਗੱਡੀ ਖਰਾਬ ਹੋ ਜੇ, ਨਾ ਨੇੜੇ ਤੇੜੇ ਕੋਈ ਮਕੈਨਿਕ, ਨਾ ਚੱਜ ਦਾ ਕੋਈ ਨੈਟਵਰਕ, ਨਾ ਕੋਈ ਬੱਸ ਸਰਵਿਸ ਇੱਧਰਲੇ ਪਾਸੇ, ਨਾ ਕੋਈ ਆਟੋ ਸਰਵਿਸ, ਨਾ ਕੋਈ ਮਕੈਨਿਕ ਹੀ ਭਾਈ ਜਿਹੜਾ ਗੱਡੀਆਂ ਗੁੱਡੀਆਂ ਦਾ ਕੰਮ ਕਰਦੇ, ਕਿਉਂਕਿ ਇੱਧਰਲੇ ਪਾਸੇ ਲੋਕ ਥੋੜ੍ਹੇ ਜਿਹੇ ਠੀਕ ਠਾਕ ਰਹਿੰਦੇ ਨੇ। ਅਮਰਕੰਟਕ ਉਹ ਲੱਗਿਆ ਆ ਗਿਆ ਬੋਰਡ, ਹੁਣ ਦੇਖਿਆ ਬੋਰਡ ਸਵੇਰ ਦਾ ਅਮਰਕੰਟਕ ਦਾ। ਆਹ ਨਦੀ ਭਾਈ ਸੁੱਕੀ ਪਈ ਆ। ਮੈਪ 'ਚ ਦੇਖੀਏ ਕੀ ਕਹਿੰਦਾ ਮੈਪ 'ਚ, ਅਜੇ ਤਾਂ ਸ਼ੁਰੂ ਨਹੀਂ ਹੋਇਆ। ਇੱਧਰ ਆ ਜੀ ਖੋਂਗਸਰਾ ਦਾ ਰੇਲਵੇ ਸਟੇਸ਼ਨ। ਇਹ ਸੜਕ ਸਟੇਸ਼ਨ ਦੀ ਫਿਰਨੀ ਹੈ ਜੀ।
ਜਿਹੜਾ ਤੁਹਾਨੂੰ ਮੈਂ ਮੈਪ ਤੇ ਦਿਖਾ ਰਿਹਾ ਸੀ ਨਾ ਵੀ ਜਦੋਂ ਆਪਾਂ ਰੇਲਵੇ ਵਾਲਾ ਸਟੇਸ਼ਨ ਜਾਂ ਟੱਪਾਂਗੇ, ਉਸ ਤੋਂ ਬਾਅਦ ਹਰਾ ਹਰਾ ਸਾਰਾ ਜੰਗਲ ਸ਼ੁਰੂ ਹੋ ਜਾਣਾ। ਆਪਾਂ ਦੁਬਾਰੇ ਵਾਈਲਡ ਲਾਈਫ ਸੈਂਚੁਰੀ ਦੇ ਵਿੱਚ ਐਂਟਰ ਕਰ ਗਏ। ਆਹ ਦੇਖੋ, ਇਹੋ ਜਿਹੇ ਜੰਗਲ ਅਰੁਣਾਚਲ 'ਚ ਵੀ ਹੈਗੇ ਨੇ। ਅਰੁਣਾਚਲ 'ਚ ਡਰ ਕੋਈ ਨਹੀਂ ਹੈਗਾ ਜਾਨਵਰਾਂ ਦਾ, ਉੱਥੇ ਜਾਨਵਰ ਸਾਰੇ ਖਾ ਖੂ ਗਏ, ਜੋ ਮਿਲ ਗਿਆ ਉਹਨਾਂ ਨੇ ਮਾਰ ਲੈਣਾ, ਚਾਹੇ ਬਾਂਦਰ ਆ, ਚਾਹੇ ਸ਼ੇਰ ਆ, ਚਾਹੇ ਕੁੱਤਾ, ਚਾਹੇ ਢੱਠਾ। ਇੱਧਰਲੇ ਪਾਸੇ ਲੋਕ ਖਾਂਦੇ ਖੂੰਦੇ ਨਹੀਂ ਹੈਗੇ, ਸਾਰੇ ਉਵੇਂ ਬਚੇ ਹੋਏ ਨੇ, ਤਾਂ ਕਰਕੇ ਇੱਧਰ ਆਪਾਂ ਨੂੰ ਜਾਨਵਰਾਂ ਦਾ ਖਤਰਾ ਰਹਿੰਦਾ। ਮੈਂ ਤਾਂ ਉਹ ਜਦੋਂ ਪਰਲੇ ਪਾਸੇ ਗਿਆ, ਮੈਂ ਤਾਂ ਦੇਖਣ ਵੀ ਨਹੀਂ ਗਿਆ ਅੱਗੇ ਬਈ ਉਹ ਕੀ ਆ, ਉਹ ਟਾਈਗਰ ਆ ਕਿ ਬਾਘ ਆ, ਜਿਹੜਾ ਮੈਂ ਤੁਹਾਨੂੰ ਕੈਮਰੇ ਨਾਲ ਜ਼ੂਮ ਕਰਕੇ ਦਿਖਾਇਆ ਸੀ। ਹੁਣ ਇੱਥੇ ਕਨਫਿਊਜ਼ਨ ਆ ਵੀ ਆਪਾਂ ਕਿੱਧਰ ਨੂੰ ਜਾਣਾ। 25 ਉਹ ਸਾਹਮਣੇ ਕਿਤੇ ਚਾਹ ਚੂ ਪੀ ਲਈਏ, ਬਹਾਨੇ ਨਾਲ ਖੜ ਜਾਂਗੇ 10 ਮਿੰਟ। याद आते हैं। यार भाई, चाय है, चाय? अमरकंटक के लिए रास्ता कौन सा जाता है? वो पीछे वाला? ਨਾਲੇ ਨਿਗਾਹ ਮਾਰ ਕੇ ਦੇਖੋ ਯਾਰ, ਐ ਨਹੀਂ ਲੱਗਦਾ ਜਿਵੇਂ ਪੁਰਾਣੇ ਟਾਈਮਾਂ ਦੇ ਵਿੱਚ ਨਾ ਇੱਕ ਨਾਟਕ ਚੱਲਦਾ ਹੁੰਦਾ ਸੀ, "ਸ਼ਸ਼, ਕੋਈ ਹੈ", ਉਹ ਵਾਲਾ ਮਾਹੌਲ ਲੱਗ ਰਿਹਾ ਮੈਨੂੰ। ਉਹ ਛੋਟੇ ਛੋਟੇ ਪੁਰਾਣੇ ਪੁਰਾਣੇ ਘਰ, ਸੁੰਨ ਸਰਾਂ ਪਈ ਆ, ਜੰਗਲ ਹੀ ਜੰਗਲ। ਜਿਹੜਾ ਸਪੀਡ ਦਾ ਬੋਰਡ ਲੱਗਿਆ ਹੋਇਆ ਨਾ, ਆਹ ਦੇਖੋ, ਇਹਦੇ ਥੱਲੇ ਵੀ ਡੰਡਾ ਲੱਗਿਆ ਹੋਇਆ। ਡੰਡੇ ਦੇ ਉੱਤੇ ਇਹਨਾਂ ਨੇ ਬੋਰਡ ਲਾਇਆ ਹੋਇਆ ਵੀ 20 ਕਿਲੋਮੀਟਰ ਪ੍ਰਤੀ ਘੰਟਾ। ਆਹ ਦੇਖ, ਸਵਾਦ ਆ ਰਿਹਾ ਜੰਗਲ ਜਿਹੇ 'ਚ, ਪੁਰਾਣਾ ਪੁਰਾਣਾ ਜਿਹਾ ਮਾਹੌਲ ਲੱਗ ਰਿਹਾ। ਹੁਣ ਆਹ ਥਾਂ ਦੇ ਉੱਤੇ ਰੁਕੇ ਆ, ਚਾਹ ਚੂ ਪੀਂਦੇ ਆ। ਮੋਟਰਸਾਈਕਲ ਦੇ ਵਿੱਚ ਤੇਲ ਵੀ ਓਨਾ ਕੁ ਹੀ ਆ, ਪੈਟਰੋਲ ਪੰਪ ਵੀ ਕੋਈ ਨਹੀਂ ਹੈਗਾ, ਪਰ 30-32 ਕਿਲੋਮੀਟਰ ਹੋਰ ਜਾਣਾ। ਰਾਹ ਛੋਟਾ ਵੀ ਆ, ਥੋੜ੍ਹਾ ਜਿਹਾ ਟੁੱਟਿਆ ਵੀ ਹੋਇਆ, ਬਾਕੀ ਜੰਗਲ ਦੇ ਵਿੱਚ ਮੋਟਰਸਾਈਕਲ ਚਲਾਉਣ ਦਾ ਸਵਾਦ ਵੀ ਆ ਰਿਹਾ, ਤਾਂ ਕਰਕੇ ਮੈਂ ਹੌਲੀ ਹੌਲੀ ਜਾ ਰਿਹਾ। ਪਹੁੰਚਦੇ ਆ, ਆਹ ਬਾਈ ਤੋਂ ਬਸ ਚਾਹ ਪੀਣ ਲੱਗੇ ਆ। ਬਾਕੀ ਇੱਥੇ ਉਹ ਸਕੂਲ ਵਾਲਿਆਂ ਦੀ ਬੱਚਿਆਂ ਦੀ ਵੈਨ ਵੀ ਖੜ੍ਹੀ ਆ। ਇੱਧਰਲੇ ਪਾਸੋਂ ਆਪਾਂ ਨੂੰ ਉਹਨਾਂ ਨੇ ਚੈੱਕ ਪੋਸਟ ਵਾਲਿਆਂ ਨੇ ਮਨ੍ਹਾ ਕੀਤਾ ਸੀ ਨਾ ਜਾਣ ਤੋਂ, ਤਾਂ ਮੈਂ ਸਿੱਧਾ ਜਾ ਰਿਹਾ ਸੀ ਆਪਣਾ ਮੋਟਰਸਾਈਕਲ ਤੇ। ਅੱਗੇ ਜਾ ਕੇ ਮੈਨੂੰ ਐਂ ਲੱਗ ਰਿਹਾ ਸੀ ਵੀ ਕੋਈ ਟਾਈਗਰ ਜਾਂ ਕੋਈ ਤੇਂਦੂਆ ਸੜਕ ਦੇ ਉੱਤੇ ਜਾ ਰਿਹਾ। ਮੈਂ ਫੋਨ ਨਾਲ ਜ਼ੂਮ ਕਰਕੇ ਦੇਖਿਆ, ਉਹ ਕੁਝ ਜ਼ਿਆਦਾ ਦੂਰ ਸੀ, ਮੈਂ ਨੇੜੇ ਜਾਣ ਦਾ ਰਿਸਕ ਵੀ ਨਹੀਂ ਲੈ ਸਕਦਾ ਸੀ। ਫਿਰ ਮੈਂ ਉੱਥੋਂ ਮੁੜਿਆ ਯਾਰ। ਹੁਣ ਉਹ ਚੀਜ਼ ਮੇਰੇ ਸ਼ੱਕ 'ਚ ਹੀ ਆ ਵੀ ਗੱਲ ਸੱਚੀ ਆ, ਮਤਲਬ ਵੀ ਉਹ ਕੀ ਸੀ ਜਾਂ ਕੀ ਨਹੀਂ, ਉਹ ਤੁਹਾਨੂੰ ਦਿਖਾਉਣ ਦੇ ਚੱਕਰ 'ਚ ਮੈਂ ਆਪਦਾ ਨਾ ਝੱਗਾ ਚੌੜ ਕਰਾ ਲੈਂਦਾ, ਬਸ ਇਹ ਕੰਮ ਸੀ। ਪਰ ਕੋਈ ਨਾ ਕੋਈ ਜਾਨਵਰ, ਕੁੱਤਾ ਵੀ ਹੋ ਸਕਦਾ, ਪਰ ਆਪਾਂ ਨਹੀਂ ਰਿਸਕ ਲਿਆ ਉਹ ਚੀਜ਼ ਦਾ ਜਾਣ ਦਾ।
ਕਬੀਰ ਚਬੂਤਰਾ 25 ਕਿਲੋਮੀਟਰ। ਉਹ ਸਾਹਮਣੇ ਬਾਂਦਰ ਹੋਰ ਫਿਰਦੇ ਨੇ। ਯਾਰ, ਬੱਦਲ ਹੈ ਨਹੀਂ, ਪਤਾ ਨਹੀਂ ਛਿੱਟਾਂ ਜਿਹੀਆਂ ਕਾਹਦੀਆਂ ਪਈ ਜਾਂਦੀਆਂ ਨੇ, ਕਦੇ ਹੱਥ ਤੇ ਪੈ ਗਿਆ, ਕਦੇ ਮੂੰਹ ਤੇ ਪੈ ਗਿਆ। ਹੁਣ 15-16 ਕਿਲੋਮੀਟਰ ਹੋਰ ਜਾਣਾ, ਉਸ ਤੋਂ ਬਾਅਦ ਮੱਧ ਪ੍ਰਦੇਸ਼ ਸ਼ੁਰੂ ਹੋ ਜਾਊਗਾ, MP ਸ਼ੁਰੂ ਹੋ ਜਾਊਗਾ। ਹੁਣ ਆਇਆ ਜੀ ਚੱਜ ਦਾ ਬੋਰਡ, ਅਮਰਕੰਟਕ ਤੇ ਜਬਲਪੁਰ ਦੋਨੇ ਥਾਵਾਂ ਤੇ ਆਪਾਂ ਜਾਣਾ, ਇਸੇ ਰੂਟ ਤੇ ਹੀ ਜਾਣਾ। ਅਮਰਕੰਟਕ ਵੀ ਆਪਾਂ ਜਾਣਾ, ਅਮਰਕੰਟਕ ਵੀ ਆਪਾਂ ਰਾਤ ਰੁਕਾਂਗੇ, ਜਬਲਪੁਰ ਵੀ ਆਪਾਂ ਜਾਣਾ, ਜਬਲਪੁਰ ਵੀ ਆਪਾਂ ਰਾਤ ਰੁਕਾਂਗੇ। ਕਿਤੇ ਇੱਕ ਰਾਤ ਰੁਕ ਸਕਦੇ ਹਾਂ ਜਾਂ ਕਿਤੇ ਦੋ ਰੁਕ ਸਕਦੇ ਹਾਂ, ਉਹ ਉੱਥੋਂ ਦੇ ਅਕੋਰਡਿੰਗ ਪਤਾ ਚੱਲੂਗਾ ਕੀ ਮਾਹੌਲ ਬਣਦਾ। ਇੱਥੇ ਕਹਿੰਦੇ ਤੇਲ ਭਾਈ ਮੱਧ ਪ੍ਰਦੇਸ਼ ਨਾਲੋਂ 6 ਰੁਪਏ ਸਸਤਾ। ਇਦੋਂ ਬਾਅਦ ਮੱਧ ਪ੍ਰਦੇਸ਼ ਸ਼ੁਰੂ ਹੋਣ ਵਾਲੀ ਆ, ਟੈਂਕੀ ਫੁੱਲ ਕਰਾ ਲਈਏ। ਫੁੱਲ ਕਰ ਦੋ। ਹੋ ਗਿਆ? ਇਹ ਲਓ। ਇੱਥੇ ਪੈਟਰੋਲ MP ਨਾਲੋਂ 6 ਰੁਪਏ ਸਸਤਾ ਸੀ, ਮੈਂ ਤਾਂ ਪਹਿਲਾਂ ਭਰਾ ਲਿਆ, ਕਿਉਂਕਿ ਟੈਂਕੀ ਤਾਂ ਆਪਣੀ ਖਾਲੀ ਹੋਣ ਵਾਲੀ ਸੀ, 1000 ਰੁਪਇਆ ਤਾਂ ਪੈ ਹੀ ਗਿਆ ਇਹਦੇ ਵਿੱਚ। ਤਾਂ ਕਰਕੇ MP ਦੇ ਵਿੱਚ ਜਿਹੜੇ ਹਿਸਾਬ ਨਾਲ ਇੱਥੇ 101 ਰੁਪਏ ਆ, ਤਾਂ MP ਦੇ ਵਿੱਚ ਹੋਣਾ 107 ਰੁਪਏ ਨੂੰ। ਛਤੀਸਗੜ੍ਹ ਪੁਲਿਸ ਐਕਸਾਈਜ਼ ਸਟਾਪ। ਚਲੋ ਜੀ, right now we are in MP। ਉਹ ਦੇਖੋ, ਤੁਹਾਨੂੰ ਦਿਖਾਵਾਂ ਇੱਕ ਚੀਜ਼। ਉਹ ਸਾਹਮਣੇ ਲਿਖਿਆ ਹੋਇਆ, ਸਾਹਮਣੇ ਲਿਖਿਆ ਹੋਇਆ Achanakmar ਟਾਈਗਰ ਰਿਜ਼ਰਵ। ਇਹਦੇ ਵਿੱਚ ਤੁਹਾਨੂੰ ਅੰਦਰ ਲੈ ਕੇ ਜਾਣਗੇ ਤੇ ਸਫਾਰੀ ਵਗੈਰਾ ਕਰਵਾ ਕੇ ਲੈ ਕੇ ਆਉਣਗੇ। ਵੈਸੇ ਆਪਣਾ ਰਾਹ ਨਹੀਂ ਹੈਗਾ ਇਹ, ਇਹ ਮੈਂ ਤੁਹਾਨੂੰ ਵੈਸੇ ਗੇਟ ਦਿਖਾਉਣ ਲੈ ਕੇ ਆਇਆ। ਆਪਾਂ ਤਾਂ ਇੱਥੋਂ ਸੱਜੇ ਪਾਸੇ ਨੂੰ ਹੀ ਜਾਣਾ। ਉਹ ਉਹਦੇ ਉੱਪਰ ਟਾਈਗਰ ਬਿਠਾਇਆ ਵੀ ਹੋਇਆ। ਚਲੋ ਜੀ, ਉਹ ਖੜ੍ਹੇ ਨੇ ਬੰਦੇ, ਗੱਡੀ ਉਹਨਾਂ ਦੀ, ਜਿਹੜੇ ਸਵੇਰੇ ਆਪਣੇ ਮੂਹਰੇ ਖੜ੍ਹੇ ਸੀ, ਜਿਨ੍ਹਾਂ ਨੇ ਜਾਣਾ ਸੀ ਉੱਧਰ ਨੂੰ, ਅਮਰਕੰਟਕ ਨੂੰ। ਆਹ ਦੇਖੋ ਬਈ, ਇੱਕ, ਦੋ, ਤਿੰਨ, ਚਾਰ, ਕਿੰਨੇ ਹੀ ਬੈਠੇ ਨੇ ਪਤੰਦਰ, ਲੰਗੂਰ ਹੀ ਮਿਲੀ ਜਾਂਦੇ ਨੇ। 10-12 ਲੰਗੂਰ ਇਕੱਠੇ ਬੈਠੇ ਸੀ। ਛੋਟੇ ਛੋਟੇ ਬੱਚੇ ਨੇ ਉੱਧਰ ਵੀ। ਬਾਂਦਰ ਤਾਂ ਬਾਹਲਾ ਇੱਥੇ। ਉਹ ਦੇਖ।
ਜ਼ਿਆਦਾ ਹੀ ਨੇ ਯਾਰ ਬਾਂਦਰ ਤਾਂ। ਇਹ ਤਾਂ ਜੇ ਸ਼ਹਿਰ 'ਚ ਵੀ ਵੜ ਜਾਣ ਤਾਂ ਤੰਗ ਕਰ ਸਕਦੇ ਨੇ ਲੋਕਾਂ ਨੂੰ। अचानकमार अभयारण्य में आप पधारने के लिए धन्यवाद। ਕਬੀਰ ਚਬੂਤਰਾ। 100 ਮੀਟਰ ਇੱਧਰ ਨੂੰ ਜਾਣਾ ਪਊਗਾ। ਇੱਧਰ ਆਪਾਂ ਸਵੇਰੇ ਆਵਾਂਗੇ। ਤੇ ਘਾਟ ਹੋ ਗਿਆ ਜੀ ਸਮਾਪਤ। ਜਬਲਪੁਰ ਅਮਰਕੰਟਕ। ਕਿੰਨੀ ਸੋਹਣੀ ਨਦੀ ਚੱਲ ਰਹੀ ਆ, ਸਾਫ਼ ਸਾਫ਼ ਪਾਣੀ ਆ। ਇੱਥੇ ਲਿਖਿਆ ਹੋਇਆ ਜੀ ਸ਼ੇਰੇ ਪੰਜਾਬ ਢਾਬਾ, ਪਿਓਰ ਵੈਜੀਟੇਰੀਅਨ। ਚਲੋ ਵਧੀਆ। ਬਾਕੀ ਇੱਥੇ ਗੁਰਦੁਆਰਾ ਸਾਹਿਬ ਹੈਗਾ 550 ਮੀਟਰ ਤੇ, ਆਪਾਂ ਉੱਥੇ ਚੱਲਦੇ ਹਾਂ। ਗੁਰਦੁਆਰਾ ਸਾਹਿਬ ਅਮਰਕੰਟਕ। ਲੈ ਭਾਈ, ਲਿਖਿਆ ਤਾਂ ਹੋਇਆ रहने की उत्तम व्यवस्था, ਪਰ ਇੱਥੇ ਲੋਕ ਹੀ ਬਹੁਤ ਆਏ ਲੱਗਦੇ ਨੇ। ਲੋ ਜੀ, ਰੂਮ 'ਚ ਆ ਕੇ ਬਹਿ ਗਏ ਆਪਾਂ। ਗੁਰਦੁਆਰਾ ਸਾਹਿਬ ਦੀ ਸਰਾਂ ਦੇ ਵਿੱਚ ਜਿਹੜਾ ਕਮਰਾ ਬਣਿਆ ਹੋਇਆ ਸੀ, ਉੱਥੇ ਆਪਾਂ ਰੁਕੇ ਹਾਂ। ਸਰਾਵਾਂ ਬਹੁਤ ਵੱਡੀਆਂ ਨੇ ਯਾਰ ਇੱਥੇ, ਗੁਰੂ ਘਰ ਬਹੁਤ ਵੱਡਾ ਬਣਿਆ ਹੋਇਆ। ਤੇ ਇਹ ਵੀ ਇਤਿਹਾਸਕ ਸਥਾਨ ਆ ਜੀ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ। ਤੇ ਇੱਕ ਬਹੁਤ ਨਵੀਂ ਇਤਿਹਾਸਕ ਥਾਂ ਜਿਹੜੀ ਮੈਨੂੰ ਇੱਥੇ ਆਉਂਦੇ ਹੋਏ ਰਾਹ 'ਚ ਪਤਾ ਲੱਗੀ ਆ, ਉਹਦੇ ਬਾਰੇ ਵੀ ਦੱਸਾਂਗੇ। ਮਤਲਬ ਸਾਰਾ ਕੁਝ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦੱਸਾਂਗੇ। ਅਮਰਕੰਟਕ 3000 ਫੁੱਟ ਦੀ ਇੱਥੇ ਹਾਈਟ ਆ। ਤੇ ਮੈਂ ਸਾਰੇ ਠੰਡ ਵਾਲੇ ਕੱਪੜੇ ਆਪਦੇ ਘਰੇ ਕੋਰੀਅਰ ਕਰਤੇ। ਹੁਣ ਮੈਂ ਬਾਹਰ ਗਿਆ ਸੀ ਚਾਹ ਚੂਹ ਪੀਣ ਢਾਬੇ ਤੇ, ਤੇ ਠੰਡ ਲੱਗੀ ਜਾਵੇ ਯਾਰ। ਤੇ ਚਲੋ ਕੋਈ ਨਾ, ਪੱਖਾ ਜੀ ਮੈਂ ਇੱਕ ਨੰਬਰ ਤੇ ਹੀ ਕਰ ਰੱਖਿਆ। ਮੋਟਰਸਾਈਕਲ ਚਲਾਉਣ ਲੱਗੇ ਨਾ ਗਰਮੀ ਲੱਗੇ, ਵੈਸੇ ਤਾਂ ਚੱਲ ਦੇਖੀ ਜਾਊ ਜੋ ਹੋਊਗਾ। ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।